ਆਹੀ ਚੀਜ਼ ਸੀ ਉਹਨਾਂ ਦੀ, ਮਤਲਬ ਤੀਜੀ, ਚੌਥੀ, ਪੰਜਵੀਂ ਪੀੜ੍ਹੀ ਹੋਣੀ ਬਾਈ ਇਹ।
ਉਹਨਾਂ ਦੇ ਨਾ ਦਾਗ ਸੀ ਜੀ ਇੱਥੇ।
ਓਕੇ।
ਲਾਲ ਚੁੱਟ ਜਾਂ ਸਿਰ ਤੇ, ਹਾਂਜੀ।
ਵੱਡਿਆਂ ਦੀ ਹੈ ਨਾ? ਹਾਂ,
ਉਹ ਬੱਚੇ ਫਿਰ ਇਹੋ ਜਿਹੇ ਕਾਲੇ ਚੀਨੇ, ਲਾਲ ਚੀਨੇ, ਰੱਤੇ, ਬਾਹਲੇ ਤਰ੍ਹਾਂ ਦੇ ਕੱਢਦੇ ਸੀ।
ਮਤਲਬ ਆਹ ਕੱਢਦੇ ਹੈ ਨਾ। ਹਾਂ ਹਾਂ ਬਾਈ, ਇਹ ਖੋਲਿਓ ਫਰ। ਅੱਜ ਇਹ ਉਡਾਇਆ ਬਾਈ ਆਪ ਇਹ?
ਇਹਦੀ ਭੈਣ ਦੋ ਬਾਜ਼ੀਆਂ ਜਿੱਤੀ ਹੈ ਜੀ।
ਅੱਛਾ, ਦੂਜਾ ਪੱਲਾ ਵੀ ਖੋਲ੍ਹਣੀ ਬਾਈ। ਬਾਈ ਇਹ ਸੀ ਪੰਨੂ ਵਾਲੇ ਕਬੂਤਰ ਜਿਹੜੇ ਸਿੱਧੇ ਬਾਈ ਬੰਤ ਦੇ ਘਰੇ ਆਏ ਸੀ ਨਾ, ਉਹ ਆ ਬਾਈ। ਪੁੱਠਾ ਕਰੀ ਇਹਨੂੰ ਪੰਜਾ। ਕਾਲੀਆਂ ਨੌਂਦਰਾਂ, ਕਾਲੀ ਤੇ ਚਿੱਟੀ ਮਿਕਸ ਆ ਬਾਈ ਹੈ?
ਹਾਂਜੀ।
ਮਿਕਸ ਨੌਂਦਰਾਂ। ਇਹ ਬੱਚਿਆਂ ਦੀ ਰੱਖਿਆ ਬਾਈ, ਉਡਾਇਆ ਤਾਂ ਨਹੀਂ?
ਇਹ ਰੱਖ ਲਿਆ ਸੀਗਾ ਜੀ।
ਤੇ ਰੰਗ ਤਾਂ ਐ ਲਾਇਆ ਬਾਈ ਜਿਵੇਂ ਉਡਾਇਆ ਹੁੰਦਾ ਹੈ।
ਨਹੀਂ, ਉਡਾ ਕੇ ਰੱਖ ਲਿਆ ਸੀਗਾ ਜੀ।
ਇਹ ਫਿਰ
ਅੱਛਾ, ਗਜਾ ਕੇ।
ਇਹ ਹਟਦਾ ਨਹੀਂ ਜੀ, ਇਹਦਾ ਇੱਥੇ ਵੱਡੇ ਕਬੂਤਰਾਂ ਦੇ ਵੀ ਰੰਗ ਲਾ ਜਾਂਦਾ।
ਅੱਛਾ, ਆ ਜਿਹੜਾ ਗੋਲਿਆਂ ਦੇ ਲਾ ਜਾਂਦਾ, ਸਾਰੇ ਦੇ ਲਾ ਜਾਂਦਾ।
ਸ਼ੌਂਕੀ ਵਾਲਾ ਹੈ ਜੀ।
ਅੱਛਾ।
ਪਤਾ ਤਾਂ ਪਿਛਲੇ ਯੁੱਗ ਚ ਲਦਾਰੀ ਰਿਹਾ ਇਹ। ਰੰਗ ਲਾਉਣ ਲੱਗਿਆ ਤਾਂ ਮਿੰਟ ਹੀ ਮਾਰਦਾ ਜੀ।
ਅੱਛਾ, ਲੈ ਲੈ ਬਈ ਗੁੱਗੂ ਕਹਿੰਦੀ ਕੱਢੇ ਆਇਓ ਅਗਲਾ ਹੁਣ ਕਰਾ ਕਬੂਤਰ ਹੈ ਨਾ ਅੱਗੇ ਅੱਗੇ। ਓਕੇ, ਅਗਲਾ ਕਬੂਤਰ ਹੱਥ 'ਚ ਫੜ ਕੇ ਰੱਖਣਾ ਹੈ। ਓਕੇ, ਇਹ ਵੱਡਾ।
ਇਹ ਵੱਡਾ ਜੀ, ਇਹਦੇ ਬੱਚੇ ਬਣਨ।
ਪਹਿਲਾਂ ਬਾਈ ਅੱਖ ਦਿਖਾਈ ਇਹਦੀ, ਕਹਿੰਦੇ ਅੱਖ ਦਿਖਾਓ, ਕਹਿੰਦੇ ਬਾਈ, ਕਹਿੰਦੇ ਹਨਾ। ਅੱਛਾ, ਇਹ ਆਹ ਰੰਗ ਵੀ ਕੱਢਣੇ ਆ, ਮਤਲਬ ਆਪਣੇ ਕੋਲ ਬਈ ਜ਼ਿਆਦਾ ਪੰਨੂ ਵਾਲੇ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਸਾਰੇ ਕਬੂਤਰ ਉਹੀ ਜੀ।
ਜ਼ਿਆਦਾ ਪੰਨੂ ਭੁੱਲਰ ਵਾਲੇ ਹੈ ਨਾ। ਓਕੇ ਬਾਈ, ਇਹ ਅੱਖ ਕੀ ਹੈ ਕਿ ਬਰੜਾ?
ਨਹੀਂ, ਇਹ ਗਾਂਹ ਬੱਚੇ ਬਰੜੇ ਕੱਢ ਜਾਂਦੇ ਜੀ।
ਇਹਦੀ ਆਪਦੀ ਦੋਨੇ ਪਾਸੇ ਸੇਮ ਹੀ ਹੈ ਨਾ?
ਆਪਦੀਆਂ ਸੇਮ ਹੀ ਹੈ ਜੀ।
ਸੇਮ ਹੀ ਆ। ਓਕੇ, ਪੱਲਾ ਖੋਲੀ ਬਾਈ। ਝਾੜ ਪਿਆ ਹੋਇਆ ਬਾਈ ਹੈ ਨਾ। ਤੇ
ਇਹਦਾ ਪੁੱਤ ਕੁਲਵਿੰਦਰ ਲੈ ਗਿਆ ਖਿੜਕੀਆਂ ਵਾਲਾ।
ਕੁਲਵਿੰਦਰ ਖਿੜਕੀਆਂ ਵਾਲਾ, ਠੀਕ ਹੈ।
ਹਾਂ
ਇਹਦੇ ਪੰਜੇ ਵੀ ਦਿਖਾਈ ਬਾਈ। ਇਹ ਵੱਡਾ ਬਾਈ ਬੰਦ ਕੀਤਾ ਹਨਾ?
ਹਾਂ, ਇਹਦੇ ਬੱਚੇ।
ਗਜਾਇਆ ਸੀ ਕਿ ਨਹੀਂ ਇਹ?
ਇਹ ਤਾਂ
ਇਹਦਾ ਸਾਰਿਆਂ ਦਾ ਵੱਡਾ ਜੀ।
ਅੱਛਾ, ਸਾਰਿਆਂ ਦਾ ਵੱਡਾ ਇਹ।
ਵੱਡਾ ਜੀ। ਹਾਂਜੀ।
ਓਕੇ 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 ਓਕੇ, ਠੀਕ ਹੈ।
ਇਹ ਤਾਂ ਬਹੁਤ ਇਹ ਹੋਊਗਾ, ਮੈਨੂੰ ਲੱਗਦਾ ਘੱਟੋ ਘੱਟ 23-24 ਸਾਲ ਦੀ ਹੋਊਗਾ ਜੀ।
ਇਹ ਆਪ ਬੱਚੇ ਕਢਾਉਂਦਾ?
ਹਾਂਜੀ। ਨਾ, ਹਟ ਗਿਆ ਜੀ।
ਅੱਛਾ, ਬੱਚੇ ਨਹੀਂ ਕਢਾਉਂਦਾ ਹੈ। ਇੱਕ ਵਾਰੀ ਫੇਰ ਦਿਖਾਈ ਬਾਈ ਇਹਨੂੰ। ਇਹ ਬਾਈ 23-24 ਸਾਲ ਇਸ ਕਬੂਤਰ ਦੀ ਉਮਰ ਹੋ ਚੁੱਕੀ ਆ ਤੇ ਬੱਚੇ ਨਹੀਂ ਕਢਾਉਂਦਾ ਹੈਗਾ। ਬਾਈ ਬੰਤ ਕੋਲੇ ਬੈਠਾ ਹੋਇਆ ਇਹ। ਓਕੇ, ਇਹਨੂੰ ਬਈ ਫੜ ਜਵਾਨ ਤੇ ਆ ਲਿਆ। ਤੇ ਅੱਗੇ ਬਾਈ ਆਪਣਾ ਕੱਢੀ ਆ ਕਰਾਂ ਹੁਣ ਤੂੰ ਮਾੜੇ ਜੇ ਗੋਲੇ ਜੇ ਵੀ ਕੱਢਣੇ ਆ, ਰੱਤੇ ਜੇ ਵੀ ਕੱਢਣੇ ਆ। ਤੇ ਆ ਬਾਈ ਇਹ ਆ ਅਸਲੀ ਪੁੰਨੂ ਵਾਲੇ ਕਬੂਤਰ ਜਿਹਨੂੰ ਕਹਿੰਦੇ ਆ ਨਾ ਆਪਾਂ, ਪੁੰਨੂ ਵਾਲੇ, ਪੁੰਨੂ ਵਾਲੇ ਸੰਦੀਪ ਬਰਾੜ ਵਰਗੇ ਕਹਿੰਦੇ ਆ। ਆਹ ਪੁੰਨੂ ਵਾਲੇ ਆ ਜਿਹੜੇ ਓਰੀਜਨਲ ਪੁੰਨੂ ਦੇ ਘਰੋਂ ਸਿੱਧੇ ਹੀ ਬਾਈ ਬੰਤ ਕੋਲੇ ਇੱਥੇ ਆ ਗਏ ਸੀਗੇ।
ਜਮਾ ਪਿਓਰ ਹੈ ਜੀ।
ਜਮਾ ਪਿਓਰ ਬਾਈ, ਜਮਾ ਹੀ ਪਿਓਰ, ਜਮਾ ਹੀ ਪਿਓਰ ਬਾਈ। ਖੋਲੀ ਪੱਲਾ। ਦੂਜਾ ਵੀ ਬਾਈ। ਓਕੇ ਬਾਈ, ਨੌਂਦਰਾ।
ਬੜੀ ਕਾਲੀ ਜਿਹੀ ਕਰਦੇ ਹਨਾ।
ਇਹ ਨਾ ਜੀ ਕੱਢ ਜਾਂਦੇ, ਜਿਵੇਂ ਤਿੰਨ ਤਿੰਨ ਰੰਗ ਕੱਢ ਜਾਂਦੇ ਆ।
ਨੌਂਦਰਾਂ ਦੇ?
ਨਹੀਂ ਨਹੀਂ, ਉਹ ਆਪਦੇ ਖੰਭਾਂ 'ਚ।
ਅੱਛਾ, ਉਹ ਦੂਜੇ ਆਪਦੇ, ਮੈਨੂੰ ਮੈਂ ਸ਼ੱਕ ਨੌਂਦਰਾ। ਠੀਕ ਹੈ ਬਾਈ, ਬਹੁਤ ਵਧੀਆ ਬਾਈ।
ਹਾਂ,
ਤੇ ਹੁਣ ਆਹ ਕੱਢੀ ਬਾਈ, ਤੇ ਬਾਹਰ ਗੂੜਾ ਰੱਤਾ ਵੀ ਕੱਢੀ ਜਾਈ ਨਾਲ, ਇੱਕ ਗੂੜਾ ਵੀ ਵਿੱਚ ਮਿਕਸ ਜੇ ਕਰਕੇ ਦਿਖਾਵਾਂਗੇ ਆਪਾਂ। ਓਕੇ,
ਇਹ ਬਾਜ਼ੀਆਂ ਵਾਲੀ ਹੈ ਇਹ ਕਬੂਤਰ।
ਇਹ ਐਤਕੀ ਜਿੱਤਿਆ ਜੀ ਇਹ।
ਅੱਛਾ ਇਸ ਸਾਲ ਜਿੱਤਿਆ ਜਿਹੜਾ ਗੁੱਗੂ ਤੂੰ ਆਪ ਸਾਂਭਿਆ ਸੀਗਾ ਬਾਈ ਦਾ ਨਾਲ ਲੈਂਦਾ।
ਇਹ ਆਪ ਹੀ ਸਾਂਭੇ ਜੀ ਨੇ।
ਓਕੇ, ਖੱਟੀਆਂ ਦਾ ਕਾਲੀ ਨੋਕਾ ਬਾਈ ਹੈ ਨਾ?
ਹਾਂਜੀ,
ਕਾਲੀ ਨੋਕਾ ਬਾਈ। ਜਿਹੜਾ ਨਾ ਆਹ ਦੇਖੀ, ਜਿਹੜੇ ਆਹ ਲੂਈ ਜੀ ਉੱਠਦੀ ਹੈ ਨਾ, ਮੈਨੂੰ ਇਹ ਲੱਗਦਾ ਕਿ ਬੜੀ ਕਬੂਤਰ ਦੀ ਚੰਗੀ ਚੀਜ਼ ਆ ਇਹ।
ਇਹ ਤਾਂ ਜਿਹੜਾ ਕਿਸੇ ਕਬੂਤਰ ਦੇ ਵੀ ਇਹ ਬਹੁਤ ਹੀ ਚੰਗਾ ਹੁੰਦਾ ਜੀ।
ਹਾਂ, ਬਹੁਤ ਹੀ ਚੰਗਾ ਹੁੰਦਾ ਬਾਈ ਹੈ ਨਾ।
ਹਾਂਜੀ, ਆਹ ਵੇਖੋ ਜੀ, ਉੱਤੋਂ ਲਾਲ ਚੀਨਾ ਹੈ।
ਹਾਂ ਹਾਂ,
ਜਦੋਂ ਵੱਡਾ ਹੋ ਜਾਊਗਾ ਨਾ ਜੀ, ਇਹ ਐ ਪਹਿਲਾਂ ਚਿੱਟੇ ਹੁੰਦੇ ਆ, ਜਮਾ ਚਿੱਟਾ ਸੀ ਜੀ।
ਅੱਛਾ ਪਹਿਲਾਂ ਚਿੱਟਾ ਸੀ ਰੰਗ ਇਹਦਾ ਜਮਾ। ਹਾਂ
ਆਹ ਉੱਤੋਂ ਹੁਣ ਵੇਖੋ ਗੂੜਾ ਲਾਲ ਚੀਨਾ ਹੁੰਦਾ ਆਉਂਦਾ।
ਹਾਂ, ਅੱਛਾ ਇਹਦਾ ਰੰਗ ਚੇਂਜ ਕਰੀ ਜਾਣਾ ਬਾਈ ਇਹਨੇ।
ਹਾਂ, ਜਿਵੇਂ ਜਿਵੇਂ ਵੱਡਾ ਹੋ ਜਾਊਗਾ ਇਹ।
ਹੂੰ
ਆਹ ਵੇਖੋ ਜੀ,
ਹੂੰ, ਨੰਦਰਾ ਦਿਖਾਈ ਬਾਈ,
ਚਿੱਟੀਆਂ ਜੀ, ਨੋਕ ਵਰਗੀਆਂ ਜੀ ਇਹਦੀ ਨੋਕ।
ਚਿੱਟੀਆਂ ਨੰਦਰਾਂ ਦਾ। ਹਾਂ ਓਕੇ, ਉਹ ਕਾਲਾ ਚੀਨਾ ਜ਼ਿਆਦਾ ਵੀ ਕੱਢਣਾ ਵੀਰੇ, ਫਿੱਕਾ ਰੱਤਾ ਵੀ ਕੱਢੀ ਹੈ ਨਾ, ਥੋੜਾ ਆਪ ਨੂੰ ਟਾਈਮ ਨਾ ਲੱਗ ਜੇ ਬੜਾ। ਓਕੇ, ਇਹ ਆ ਗਿਆ ਆਪਣਾ, ਇਹਦਾ ਸਿਰ ਚਿੱਟਾ ਜਮਾ ਬਾਈ ਹੈ, ਜਮਾ ਸਿਰ ਚਿੱਟਾ
ਬਸ ਨਹੀਂ ਪਾਉਂਦੇ। ਹਾਂਜੀ, ਇਹਦੀ ਲਾਦ ਵੀ ਬਹੁਤ ਹੁੰਦੀ ਹੈ ਜੀ।
ਬਾਈ। ਚੌਂਜੇ ਦੀ ਚਿੱਟੀ ਹੈ ਨਾ, ਚਿੱਟੀ ਚੌਂਜਾ ਬਾਈ।
ਚਿੱਟੀ ਚੁੰਝ ਹੈ ਜੀ।
ਤੇ ਖੋਲਿਓ ਬਾਈ ਇਹਦਾ ਪੱਲਾ, ਵਿੱਚ ਮਾੜਾ ਜਿਹਾ ਡੱਬ ਮਾਰਦੇ ਫਰਾਂ ਦੇ ਵਿੱਚ ਹੈ ਨਾ, ਕਾਲੀ।
ਹਾਂਜੀ
ਦੂਜੇ ਪਾਸੇ ਬਾਈ। ਤੇ ਪੂਛ ਬਾਈ ਇਹਦੀ ਕਾਲੀ ਆ, ਤਕਰੀਬਨ ਕਾਲੀ ਆ ਨਾ, ਥੱਲਿਓਂ ਮਾੜੇ ਜਿਹੇ ਫਲ ਚਿੱਟੇ, ਉੱਤੋਂ ਚਾਲੀ ਆ ਬਾਈ ਹੈ ਨਾ, ਉੱਤੋਂ ਕਾਲੀ ਦਿਖਦੀ ਆ।
ਹਾਂਜੀ, ਬਸ ਵਿੱਚ ਵਿੱਚ ਚਿੱਟੇ। ਹਾਂਜੀ,
ਇਹ ਬਾਈ 12 ਫਰੀ ਕੱਢਦੇ ਕਿ 14 ਵੀ ਕੱਢ ਦਿੰਦੇ ਆ?
ਇਹ 14 ਵੀ ਕੱਢ ਜਾਂਦੇ ਜੀ।
14 ਕੱਢ ਦਿੰਦੇ ਆ।
ਹਾਂਜੀ ਹਾਂਜੀ,
ਓਕੇ, ਸੋ ਅਗਲਾ ਆ ਜਾਓ ਬਾਈ, ਚੀਨਾ। ਇਹ ਗੂੜਾ ਚੀਨਾ ਆ ਗਿਆ ਬਾਈ ਹੈ ਨਾ।
ਫਿਰ ਗੂੜੇ, ਬਹੁਤ ਗੂੜੇ। ਉਹ ਵੱਡਾ ਚੀਨਾ ਨਹੀਂ, ਦੂਜਾ ਨਹੀਂ ਲਿਆ ਡੱਬੇ ਦਾ, ਉਹ ਲਿਆ ਕਾਲੀ ਹਿੱਕ ਵਾਲਾ।
ਨਾਗ ਹੀ ਲੱਗਦੇ ਬਾਈ ਹੈ, ਜਿਹੜੇ ਨਾਗ ਦੇ ਅੰਦਰੋਂ ਕੱਢੇ ਸੀ, ਜਿਹੜੇ ਨਾਗ ਦੇ ਅੰਦਰੋਂ ਕੱਢੇ ਸੀਗੇ ਉਹੀ ਲੱਗਦੇ ਆ ਬਾਈ ਹੈ।
ਬਹੁਤ ਬਹੁਤ ਭੈੜੇ ਇਹ। ਹਾਂ, ਉਹ ਵੀ ਵਿਖਾਉਣੇ ਜੀ ਫਿਰ।
ਹਾਂ, ਉਹ ਵੀ ਦਿਖਾਉਣੇ ਆਪਾਂ।
ਇਹਨਾਂ ਦੀ ਭੈਣ ਦੇ ਸੀ ਤਾਂ, ਇਹਨਾਂ ਦੀ ਭੂਆ ਦੇ, ਸੌਰੀ।
ਖੋਲੀ ਬਾਈ। ਅੱਛਾ, ਇਹਨਾਂ ਦੀ ਭੂਆ ਸੀ ਜਿਹੜੀ ਨਾਗ ਦੇ ਮਤਲਬ ਬੱਚਾ ਕੱਢਿਆ ਸੀ, ਆਪਣਾ ਆਂਡਾ ਕੱਢਿਆ ਸੀ ਹੈ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ
ਓਕੇ, ਪੰਜਾ ਦਿਖਾਈ ਬਾਈ। ਇਹਦੀਆਂ ਕਾਲੀਆਂ ਅੰਦਰਾਂ ਕੱਢੀਆਂ ਬਾਈ ਹੈ ਨਾ।
ਹਾਂਜੀ।
ਓਕੇ ਬਾਈ, ਸੋ ਇਹ ਕਿਹੜੇ ਚੋਂ ਬਈ ਮਾੜਾ ਉਹਦਾ ਦੱਸ ਦੀ ਬੰਤ ਬਾਈ।
ਪੁੰਨੂ ਜੀ, ਪੁੰਨੂ।
ਮਤਲਬ ਆਪਣੇ ਕੋਲੇ ਜ਼ਿਆਦਾ
ਤੁਹਾਨੂੰ ਕਬੂਤਰ ਹੀ ਉਹ ਵਿਖਾਵਾਂਗੇ ਜੀ।
100% ਮਤਲਬ ਉਹੀ ਆ।
ਹਾਂਜੀ ਹਾਂਜੀ, ਦੂਜੇ ਤਾਂ ਵਿਖਾਉਣੇ ਹੀ ਨਹੀਂ ਜੀ।
ਹਾਂ ਠੀਕ ਹੈ ਬਾਈ। ਇਦਾਂ ਦੇ ਤਾਂ ਰੰਗ ਕਹਿੰਦੇ ਨਿਕਲਦੇ ਹੀ ਨਹੀਂਗੇ ਪੁੰਨੂ ਵਾਲੇ, ਤਾਂ ਇਹਦਾ ਕਹਿੰਦੇ ਧੰਨਾ ਮਹਿਰਾਜ ਵਾਲੇ ਆ, ਬਿੰਦਰ ਬਾਈ ਵਾਲੇ ਆ।
ਨਹੀਂ ਜੀ ਨਹੀਂ, ਤੁਹਾਨੂੰ ਧੰਨੇ ਵਾਲਾ ਕਬੂਤਰ ਵੀ ਵਿਖਾਵਾਂਗੇ ਰੱਤਾ, ਤੇ ਇਹ ਵੀ ਇਹਨਾਂ ਦਾ।
ਓਕੇ, ਅੱਖ ਤੇ ਖੱਟੀ ਅੱਖ ਬਾਈ ਇਹਦੀ ਉਹ ਇੱਕ ਮਿੰਟ ਬਾਈ, ਅੱਖ 'ਚ ਹਾਂ।
ਟੀਰ ਆ ਜੀ ਅੱਖ 'ਚ। ਇਹ ਜਿਵੇਂ ਖੱਟੀ ਕਾਲੀ ਦਾ ਵੀ ਕੱਢ ਜਾਂਦੇ ਜਾਂ ਥੱਲੇ ਨੂੰ ਟੀਰ ਜੀ।
ਹਾਂ, ਆਦਾ ਤਾਂ ਨੂੰ ਤੀਰ ਕੱਢਿਆ ਪਿਆ ਬਾਈ, ਹੈ ਨਾ?
ਹਾਂ, ਤਾਂਹ ਨੂੰ ਜਾਂ ਥੱਲੇ ਨੂੰ। ਉਹ ਦੂਜਾ ਲਿਆ ਜਿਹੜਾ ਆਪਣਾ ਬਾਹਲਾ ਉੱਡਦਾ ਸੀ ਐਤਕੀ ਬਿੱਠ ਵਾਲਾ।
ਓਕੇ, ਇਹ ਰੱਖੋ ਲਈ ਬਾਈ, ਕੋਈ ਨਹੀਂ, ਆਪਾਂ ਬਾਅਦ ਚ ਦਿਖਾਵਾਂਗੇ ਬਾਈ। ਉਹ ਦੂਜੀ ਇੱਥੇ ਹੈਗੀ ਆਪਣੀ ਪਹਿਲਾਂ। ਅੱਛਾ, ਇਹ ਪੁੰਨੂ ਵਾਲੇ ਬਾਈ, ਹੈ ਨਾ?
ਹਾਂਜੀ ਹਾਂਜੀ।
ਤੇ ਘਰੇ ਰੰਗੇ ਬਾਈ ਰੰਗ ਇਹਦਾ ਮਾਂ ਪਿਓ ਵੀ ਇਦਾਂ ਦਾ ਸੀਗਾ ਰੰਗ?
ਨਹੀਂ ਜੀ, ਮਾਂ ਪਿਓ ਲਾਲ ਚੀਨਾ। ਮਾਂ ਕਾਲੀ ਚੀਨੀ, ਪਿਓ ਲਾਲ ਚੀਨਾ।
ਅੱਛਾ, ਲਾਲ ਚੀਨਾ ਸੀ। ਹਾਂ, ਤੇ ਲਾਲ ਚੀਨਾ ਹਨਾ।
ਹਾਂ,
ਦੂਜਾ ਪੱਲਾ ਬਾਈ, ਇਹ ਵੱਡਾ ਬਾਈ, ਬੱਚਿਆਂ ਤੇ ਪਾਇਆ ਹੋਇਆ, ਬੱਚਿਆਂ ਵਾਲਾ ਪਾਇਆ ਹਨਾ।
ਵੱਡਾ ਜੀ, ਵੱਡਾ ਬੱਚਿਆਂ ਵਾਲਾ।
ਠੀਕ ਹੈ ਬਾਈ, ਅਗਲਾ ਆ ਜਾਓ ਬਾਈ, ਚਿੱਟੀਆਂ ਦਾ। ਅੱਗੇ ਮੈਂ ਚਿੱਟੀ ਅੱਖ ਦਾ ਮਰਿਆ ਨੇ ਬਲਾਕ ਬਾਈ। ਇਹ ਪਿਓਰ ਗੋਲਡ ਪੁੰਨੂ ਵਾਲੇ ਕਬੂਤਰ ਹੈ ਜੀ, ਪਿਓਰ ਗੋਲਡ।
ਇਹਦੀ ਸਕੀ ਭੈਣ ਇੱਥੇ ਜਿੱਤੀ ਆਪਣੀ ਸ਼ੇਰ ਸ਼ੇਰ ਵਾਲੇ, ਇਹੋ ਜਿਹੀ ਡੱਬੀ ਉਹ ਸੀ।
ਸ਼ੇਰ ਸਿੰਘ ਵਾਲੇ। ਅੱਛਾ
ਦੋ ਭੈਣ ਭਰਾ ਸੀ ਜੀ, ਦੋਵੇਂ ਰਹਿ ਗਏ ਮਗਰੋਂ।
ਅੱਛਾ
ਭਰਾ ਤਾਂ ਕੋਈ ਚੱਕ ਕੇ ਲੈ ਗਿਆ, ਲਾਲ ਚੀਨਾ ਸੀ।
ਅੱਛਾ, ਡੱਬੀ ਬਹਿ ਗਈ ਸੀਗੀ।
ਉਹ ਡੱਬੀ ਫਿਰ ਬਹਾ ਲਈ ਸੀ ਤਾਂ। ਹਾਂ, ਨਹੀਂ ਜੀ, ਜਮਾਂ ਹੀ ਨਾਲ ਸੀ ਪਿੰਡ ਦੇ ਨਾਲ ਨਾਲ ਪਿੰਡ ਚਲੋ ਉੱਥੇ ਨਹੀਂ ਗਏ ਜੀ।
ਭੱਜੇ ਭੁੱਜੇ ਨਹੀਂ, ਟੀਮ ਲੈ ਕੇ ਜਾਇਆ ਕਰੋ ਵੱਡੀ। ਹਾਂ, ਅੱਛਾ, ਮੈਂ ਕਿਹਾ ਨਹੀਂ, ਮੈਂ ਕਿਹਾ ਬਾਈ ਉੱਦਾਂ ਬੰਦੇ ਬੁੰਦੇ ਲੈ ਜਾਣੇ ਸੀ ਨਾਲ, ਲੈ ਕੇ ਜਾਇਆ ਕਰੋ ਕਿ ਬੰਦੇ ਇਹਨਾਂ ਨਾਲ ਦੇ ਲੈ ਜਾਣ।
ਬੰਦੇ ਫਿਰ ਬੰਦੇ ਹੀ ਇਹੋ ਜਿਹੀ ਸੀ ਨਾਲ ਜੀ,
ਓਕੇ, ਖੋਲ੍ਹ ਕੇ ਪੱਲਾ ਇਹਦਾ।
ਇਹੋ ਜਿਹੀ ਸੀ ਡੱਬੀ ਜਮਾਂ ਹੀ, ਉਹ ਕੋਈ ਯਾਰ ਬੇਲੀ ਲੈ ਗਿਆ ਬੱਚਿਆਂ ਵਾਸਤੇ।
ਅੱਛਾ, ਦੂਜਾ ਪੱਲਾ ਬਾਈ
ਇਹਦਾ ਸਕਾ ਭਰਾ ਜੀ ਮੁੰਡਾ ਅਮਰਾ ਰਾਜਗੜੀਆ, ਉਹਦੇ ਕੋਲੇ 100 ਤੇ 86 ਕਿ 87 ਚੋਂ ਇਹਦੇ ਭਰਾ ਦੀ ਧੀ ਇਕੱਲੀ ਉੱਡੀ ਤੇ ਵਿੱਥ ਪਾਈ ਉਹਨੇ।
ਜੀ। ਹਾਂ ਹਾਂ ਹਾਂ, ਨੌਂ ਤਾਂ ਦਿਖਾਈ ਬਾਈ। ਅੱਛਾ, ਬਹੁਤ ਸੋਹਣੀ ਬਾਈ। ਓਕੇ, ਲਿਆਓ ਜੀ ਅਗਲਾ। ਓਕੇ ਬਾਈ,
ਮੈਂ ਤਾਂ ਹੁਣ ਘੱਟ ਹੀ ਵੜਦਾ ਖੁੱਡਿਆਂ 'ਚ, ਇਸੇ ਨੂੰ ਬਾਹਲਾ ਪਤਾ ਜੀ।
ਥੱਲੇ ਥੋੜਾ ਥੱਲੇ ਨੂੰ ਕਰੀ ਆਪਣੇ ਬਾਈ ਜੀ।
ਇੱਕ ਮਿੰਟ, ਇੱਕ ਮਿੰਟ।
ਇਸ ਕਬੂਤਰ ਜਿੰਨੇ ਛੱਡੇ ਸਾਰੇ ਜਿੱਤੇ ਆ ਜੀ।
ਇਸ ਤੇ ਇਹ ਕਬੂਤਰ ਮੇਲ ਆ ਨਾ, ਇਹ
ਹਾਂ, ਕਬੂਤਰ ਆ ਜੀ, ਹਾਂਜੀ।
ਹਾਂਜੀ, ਨਾਲ
ਕਬੂਤਰ? ਹਾਂ। ਅੱਛਾ, ਜਿਹੜੇ ਵੀ ਇਹਦੇ ਪੱਠੇ ਛੱਡਦੇ ਮਤਲਬ ਜਿੱਦ ਹੀ ਜਿੱਦ ਆ।
ਪੱਠਾ ਪੱਟੀ ਜਿੱਤ ਹੀ ਹੈ ਇਹਦੇ।
ਠੀਕ ਹੈ, ਖੋਲੀ ਬਾਈ ਪੱਲਾ ਇਹਦਾ ਮਾੜਾ ਜਿਹਾ। ਹਾਂ
ਖੁਰਦੇ ਨਹੀਂ ਜੀ ਇਹ ਗਰਮੀ 'ਚ, ਜਿੱਦੇ ਗਰਮੀ ਪੈ ਗਈ ਉਹਦੇ ਤਾਂ ਬਸ।
ਹੂੰ। ਅੱਛਾ ਬਾਈ, ਦੂਜਾ ਆਪਣੇ ਬੰਤ ਬਾਈ, ਲੋਕ ਕਹਿੰਦੇ ਗਰਮੀ ਨਾ ਪਵੇ, ਇਦਾਂ ਹੀ ਬਾਈ। ਓਕੇ, ਇਹ ਵੀ ਬਾਈ ਇਹਨਾਂ ਨੇ ਕੱਢਿਆ ਰੰਗ।
ਹਾਂਜੀ ਹਾਂਜੀ, ਇਹਨਾਂ ਨੇ ਜੀ।
ਵੱਡਾ ਕਬੂਤਰ ਆ, ਬੰਦ ਕੀਤਾ ਵੇ ਕਿ ਡਾਇਆ?
ਵੱਡਾ ਵੱਡਾ ਵੱਡਾ। ਨਹੀਂ ਨਹੀਂ, ਇਹ ਤਾਂ ਕੱਢਿਆ ਹੀ ਨਹੀਂ ਇਹਨੇ।
ਕੱਢੇ ਨਹੀਂ ਰੰਗ ਕਰਕੇ ਬਾਈ?
ਰੰਗ ਕਰਕੇ ਕਿਤੇ ਕੱਢਦੇ ਜੀ ਇਹ।
ਅੱਛਾ,
ਇਹਦੀ ਧੀ ਦੋ ਬਾਜ਼ੀਆਂ ਜਿੱਤੀ ਹੈ ਜੀ।
ਠੀਕ ਹੈ। ਤੇ ਇਹਦੇ ਮਾਪਿਓ ਦੀ ਹਿਸਟਰੀ ਵੀਰੇ ਕੋਈ ਡਾਇਆ ਇਹਦੇ ਮਾਪਿਓ ਕਿ ਨਹੀਂ ਡਾਏ ਸੀਗੇ?
ਨਹੀਂ ਨਹੀਂ, ਉਹ ਤਾਂ ਸਾਰੇ ਜਿੱਤੇ ਜੀ ਇਹਨਾਂ ਨਾਲ ਦੇ।
ਅੱਛਾ, ਇਹਦੇ ਨਾਲ ਦੇ ਮਤਲਬ ਭੈਣ ਭਰਾ।
ਹਾਂਜੀ, ਚਿੱਟੇ ਜਮਾਂ ਚਿੱਟੇ ਜੀ, ਕਾਲੇ ਚੀਨੇ।
ਠੀਕ ਹੈ। ਇਹ ਕਿਹਨਾਂ ਨੇ ਕੱਢੇ ਬਈ, ਕਿਹੜੇ ਕਬੂਤਰਾਂ ਨੇ, ਕਿਹੋ ਜਿਹਾ ਰੰਗ?
ਇਹ ਖੱਟੀਆਂ ਵਾਲਿਆਂ ਨੇ ਤੇ ਚਿੱਟੀਆਂ ਵਾਲਿਆਂ ਨੇ, ਪੁੰਨੂ ਵਾਲਿਆਂ ਨੇ, ਜਿਹੜੇ ਸ਼ੇਰੇ ਵਾਲੇ ਵੱਜਦੇ ਆ।
ਉਹਨਾਂ ਨੇ। ਅੱਛਾ ਅੱਛਾ, ਉਹਨਾਂ ਦੀ ਔਲਾਦ ਆ ਇਹ।
ਮਾਂ ਤਾਂ ਉਹਨਾਂ ਦੀਆਂ ਆ ਤੇ ਪਿਓ ਖੱਟੀਆਂ ਵਾਲਿਆਂ ਨੇ।
ਹਾਂ, ਖੱਟੀਆਂ ਵਾਲਿਆਂ ਚੋਂ ਆ।
ਉਹ ਵੀ ਕਾਲੇ ਚੀਨੇ ਕੱਢਦੇ ਸ਼ੇਰੇ ਵਾਲੇ ਵਾਲੇ।
ਹਾਂ, ਉਹ ਵੀ ਲਿਆਉਂਦੇ ਆ, ਉਹ ਵੀ ਲਿਆਉਂਦੇ।
ਉਹ ਲਿਆ ਜਿਹੜੀ ਉਹ ਇਹਦੇ ਨਾਲ ਕਬੂਤਰੀ ਲੱਗੀ ਸੀ।
ਇਹਦਾ ਬਾਈ ਪੱਲਾ ਖੋਲੀ ਮਾੜਾ ਜਿਹਾ, ਪੱਲਾ ਦਿਖਾਈ ਬਾਈ ਇਹਦਾ।
ਖਤਰੇ ਆ ਯਾਰ ਪੱਲਾ ਖਤਰੀ ਬੈਠਾ।
ਕੋਈ ਗੱਲ ਨਹੀਂ ਬਾਈ, ਬੰਦ ਕੀਤਾ ਉਹਨਾਂ ਕੋਈ ਰਹਿਣ ਦੋ ਫਿਰ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਵਾਹ, ਕਬੂਤਰੀ ਲੱਗੀ ਸੀ ਇਹਨਾਂ।
ਇਹਦੇ ਨਾਲ ਲਾਈ ਆ, ਇਹਦੇ ਨਾਲ ਲਾਈ ਆ।
ਹਾਂ,
ਓਕੇ
ਇਹਨਾਂ ਨੇ ਇਹਦੀ ਪੱਠੀ ਜਿੱਤੀ ਐਤਕੀ ਤਿੰਨ ਬਾਜ਼ੀਆਂ ਜੀ।
ਓਕੇ, ਕਰੀ ਨੇੜੇ। ਇਹਦੀ ਬਾਜੀ ਤਿੰਨ ਬਾਜੀਆਂ ਦਿੱਤੀ ਹੈ।
ਹਾਂ, ਐਤਕੀ ਨੇ ਆਂਡੇ ਨੀ ਲਾਏ।
ਅੱਛਾ, ਪਾਠੀ ਪਿਛਲੇ ਸਾਲ, 2 ਸਾਲ ਪੁਰਾਣੀ ਹੈ।
ਹਾਂ, 2-3 ਸਾਲ ਪੁਰਾਣੀ ਹੈ।
ਕਰਿਓ, ਉਹਦਾ ਇਲਾਜ ਹੋਊਗਾ ਬਾਈ। ਦੋਨੇ ਇਕੱਠੇ ਕਰੀ ਬਾਈ, ਇਕੱਠੇ ਦਿਖਾਈ। ਇਧਰ ਮੂੰਹ ਕਰੀ ਬਾਈ ਦੋਨਾਂ ਦਾ, ਦੋਨਾਂ ਦਾ ਇਕੱਠੇ ਦਾ ਮੂੰਹ ਕਰੀ। ਓਕੇ, ਇਹ ਜੋੜੀ ਦੀ ਮਤਲਬ ਇਲਾਜ ਦਿੱਤੀ ਹੈ।
ਹਾਂਜੀ ਹਾਂਜੀ,
ਹਾਂ, ਇਹ ਜੋੜੀ ਹੈ ਬਾਈ ਜੀ। ਅੱਗੇ ਕੱਢੋ
ਦੋ ਬਾਜ਼ੀਆਂ ਆ ਜਿੱਤੀ ਹੈ ਜੀ।
ਆਪ ਬਾਈ।
ਹਾਂਜੀ,
ਇਹ ਦੋ ਬਾਜੀਆਂ ਵਿੰਦਰ ਬੰਤ ਬਾਈ ਕਿਹੜੇ ਕਿਹੜੇ ਪਤਾ ਕਿੱਥੇ?
ਇਹ ਇੱਕ ਤਾਂ ਇੱਥੇ ਛੱਡੀ ਸੀਗੀ
ਖੁੰਝੀ ਛੱਡੀ ਦੀ ਇੱਕ ਤਾਂ ਜੀ।
ਹੁਣ ਜੀ।
ਹਾਂਜੀ, ਤੇ ਇੱਕ ਉਹਦੇ ਜਿੱਤੀ ਝੋਰੜੀ ਹੈ ਜੀ।
ਚਲੋ ਠੀਕ ਹੈ। ਸੋ ਇਹਦਾ ਪੱਲਾ ਖੋਲੀ ਬਾਈ। ਇਸ ਸਾਲ ਬਾਈ, ਇਸ ਸਾਲ ਹੈ।
ਹਾਂਜੀ ਹਾਂਜੀ,
ਇਹ ਚੋਰੀ ਚੋਰੀ ਗੱਗੂ ਸਿੰਘ ਸਾਂਭ ਕੇ ਲੈ ਗਿਆ ਬਿਨਾਂ ਦੱਸੇ ਤੋਂ, ਮੋਟਰਸਾਈਕਲ ਬਾਹਰ ਜਾ ਕੇ ਸਟਾਰਟ ਕੀਤਾ। ਖਿਆਲ ਰੱਖਣਾ ਬਾਈ।
ਆ ਵੇਖੋ, ਆ ਵੀ ਲਾਲ ਚੀਨੇ ਨਾ ਵਿੱਚ ਭਾ ਮਾਰਦੀ।
ਹਾਂ
ਇਹ ਵੱਡੇ ਹੋ ਕੇ ਆ ਵੇਖੋ, ਜਿਵੇਂ ਆਹ ਖੰਭ ਆ, ਇਹ ਲਾਲ ਚੀਨੇ ਵਿੱਚ ਬਹੁਤ ਹੋ ਜਾਂਦੇ।
ਹਾਂ, ਓਕੇ,
ਜਿਵੇਂ ਹੁਣ ਚਿੱਟੇ ਆ, ਕਾਲੇ ਟੁੱਟ ਲਾਜ਼ਮੀ ਕੱਢ ਜਾਂਦੇ ਵਿੱਚ ਵੱਡੇ ਹੋਏ, ਜਾਂ ਉੱਤੋਂ ਗੂੜੇ ਲਾਲ ਚੀਨੇ ਹੋ ਜਾਂਦੇ, ਜਮਾਂ ਚਿੱਟੇ ਜਾਂ ਲਾਲ ਸਿਰੇ।
ਹਾਂ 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 ਹਾਂ, ਜੀ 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 ਜੀ।
ਅਸਲੀ ਇਹ ਲਾਦ ਸਾਰੀ ਲਾਲ ਸਿਰਿਆਂ ਦੀ ਹੈ ਜੀ।
ਜਿਹੜੇ ਲਾਲ ਸਿਰੇ, ਕੱਲੇ ਲਾਲ ਸਿਰਾ।
ਜਿਹੜੇ ਪੁੰਨੂ ਵਾਲੇ ਲਾਲ ਸਿਰੇ ਸੀ, ਵੱਡਾ ਕਬੂਤਰ ਆ, ਉਹ ਜਿੰਨੇ ਬੱਚੇ ਕੱਢਦਾ ਸੀ ਕਿਸੇ ਕਬੂਤਰੀ ਨਾਲ ਲਾਉਣ ਦੇ ਲਾਲ ਸਿਰੇ ਜਾਂ ਕਿਤੇ ਕੋਈ ਕਾਲ ਸਿਰਾ, ਲਾਲ ਸਿਰੇ ਬਾਹਲੇ ਕੱਢਦਾ ਸੀ।
ਹਾਂ ਹਾਂ, ਓਕੇ ਓਕੇ ਓਕੇ, ਠੀਕ।
ਆਪ ਖੱਟੀਆਂ ਦਾ ਸੀ, ਬੱਚੇ ਚਿੱਟੀਆਂ ਦੇ ਵੀ ਕੱਢਦਾ ਸੀ, ਜਾਂ ਸ਼ਾਹ ਅੱਖੀ ਜਾਂ ਖੱਟੀ ਕਾਲੀ ਜੀ।
ਗੁੱਡ ਬਾਈ, ਗੁੱਡ ਬਾਈ।
ਉਹ ਪੀਰੇ ਲਿਆ
ਹੋਰ ਤਾਂ ਨਹੀਂ ਕਿ ਇਹਨੂੰ ਹੋਰ ਨੂੰ ਪਤਾ ਨਹੀਂ ਲੱਗਣਾ, ਇਹਨੂੰ ਪਤਾ ਲੱਗਣਾ ਗੁੱਗੂ ਨੂੰ ਹਨਾ।
ਇਹ ਇਹੀ ਲਿਆਊਗਾ ਜੀ।
ਇਹ ਬਾਈ ਆਪ ਡਾਇਆ
ਨਹੀਂ, ਇਹ ਤਾਂ ਰੱਖ ਲਿਆ ਜੀ, ਰੰਗ ਕਰਕੇ ਰੱਖ ਲਿਆ ਜੀ ਇਹ।
ਰੰਗ ਕਰਕੇ ਕਿ ਨਸਲ ਕਰਕੇ?
ਬਾਕੀ ਨਸਲੋਂ ਬਹੁਤ ਚੰਗਾ ਜੀ।
ਉੱਤੋਂ ਬਹੁਤ ਉੱਪਰੋਂ ਬੜਾ ਸੋਹਣਾ ਬਾਈ ਹੈ ਨਾ ਰੰਗ ਹੈ ਨਾ।
ਹਾਂਜੀ ਹਾਂਜੀ, ਇਹ ਉਹ ਡੱਬੇ ਦਾ ਪੁੱਤ ਹੀ ਹੈ ਜੀ ਇਹ।
ਇਹਦੀ ਔਲਾਦ ਛੱਡੀ ਛੁੱਟੀ ਕਿ ਨਹੀਂ? ਅੱਛਾ, ਉਹ ਡੱਬੇ ਦਾ ਜਿਹੜਾ ਪਹਿਲਾਂ ਦਿਖਾਇਆ ਸੀ ਆਪਾਂ।
ਹਾਂ ਹਾਂਜੀ,
ਬੜਾ ਚੰਗਾ ਬਾਈ। ਗੁੱਡ।
ਬਾਈ ਬਹੁਤ ਚੰਗਾ ਵੀ, ਕੋਈ ਕਬੂਤਰ ਮਾੜਾ ਨਹੀਂ ਬਾਈ। ਆ ਸਿਰਾ ਹੈ।
ਇਹ ਕਬੂਤਰੀ ਜਿੰਨੇ ਭੈਣ ਭਰਾ ਛੱਡੇ ਆ ਜੀ
ਆਹ ਕਬੂਤਰ ਸਾਰੇ ਜਿੱਤੇ ਆ।
ਹਾਂ,
ਸਾਰੇ ਜਿੱਤੇ ਆ ਜੀ ਇਹ।
ਇਹ ਇਹਨਾਂ ਦੀਆਂ ਹੀ ਕਾਲੀਆਂ ਚੀਨੀਆਂ।
ਅੱਛਾ, ਹਾਂ ਬਾਈ ਖੋਲੀ ਪੱਲਾ ਦਾ। ਇਹ ਆਪ ਤਾਂ ਨਹੀਂ ਡਾਈ?
ਉਹ ਬਹੁਤ ਉੱਡੀ ਹੈ ਜੀ, ਰੱਖ ਲਈਆਂ ਸੀਗੀਆਂ ਇਹ।
ਅੱਛਾ, ਘਰੇ ਘਰੇ ਡਾਈ ਵੀ ਆ।
ਹਾਂ, ਇਹਨਾਂ ਦੀ ਮਾਂ ਮਰ ਗਈ ਸੀ, ਉਹ ਫਿਰ ਰੱਖ ਲਈਆਂ ਸੀ।
ਅੱਛਾ, ਹੂੰ,
ਉਦੋਂ ਅਟੈਕ 'ਚ ਕਬੂਤਰੀਆਂ ਬਾਹਲੀਆਂ ਮਰ ਗਈਆਂ ਜੀ,
ਅੱਛਾ
ਆਹ ਵੇਖੋ ਜੀ, ਇਹ ਭੈਣ ਭਰਾ
ਉਹ ਫਿਰ ਉਦੋਂ ਇਹ ਰੱਖ ਲਈਆਂ ਇਹ।
ਅੱਛਾ।
ਸਾਰੇ, ਆਹ ਕਾਲਾ ਚੀਨਾ ਜੀ।
ਇਹ ਬਾਈ ਕਰੀ ਦੋਨੇ ਦਿਖਾਈ ਸਾਹਮਣੇ, ਮੈਂ ਕਰੀ ਨਾ ਦੋਨਾਂ ਨੂੰ ਫੜ ਕੇ, ਇਕੱਠੇ ਫੜ ਕੇ। ਇਹ ਭੈਣ ਭਰਾ ਦੋਨੋਂ?
ਹਾਂਜੀ,
ਦੋਨੇ ਇਹ ਖੱਟੀ ਅੱਖ ਦੀ ਹੈ ਦੋਨੇ, ਹਨਾ ਬਾਈ?
ਖੱਟੀ ਇੱਕੋ ਜੀ, ਇਹ ਕਾਲਾ ਚੀਨਾ ਜੀ, ਇਹ ਲਾਲ ਚੀਨਾ।
ਰੰਗ ਵੀ ਜਮਾਂ ਸੇਮ ਹੀ ਆ। ਹਾਂ,
ਇਹ ਵੇਖੋ ਜੀ, ਇਹਦਾ ਇੱਕ ਪਾਸੇ ਦਾ ਨਾ ਥੋੜਾ ਮੋਟਾ ਤੇ ਇੱਕ ਪਾਸੇ ਦਾ ਜਮਾਂ ਹੀ ਨਿੱਕਾ ਜਿਹਾ, ਵੀ ਜਿਹੜਾ ਕੋਆ ਜਿਹੜਾ ਹੁੰਦਾ ਉਹ ਕਾਲਾ, ਉਹ ਇੱਕ ਪਾਸੇ ਦਾ ਜਮਾਂ ਹੀ ਨਿੱਕਾ ਜਿਹਾ, ਇੱਕ ਪਾਸੇ ਦਾ ਕਿੱਡਾ ਵੱਡਾ ਉਹ।
ਹੂੰ, ਦੇਖੋ ਕਿੱਦਾਂ। ਹਾਂ ਬਿਲਕੁਲ ਬਾਈ, ਬਹੁਤ ਵਧੀਆ। ਗੋਲਾ ਕੱਢੀ ਬਾਈ, ਗੋਲਾ। ਆ ਜਿਹੜਾ ਗੋਲਾ ਜਿਹਾ ਹੈ, ਗੋਲਾ ਤਾਂ ਨਹੀਂ ਪੰਨੂ ਵਾਲਿਆਂ ਦਾ ਹੋਣਾ?
ਉਹ ਇਹਦਾ ਪੰਨੂ ਵਾਲਾ ਦਾ ਹੀ ਹੈ ਜੀ, ਇਹ ਇਸੇ ਚੀਨੇ ਦਾ ਹੀ ਹੈ ਜੀ।
ਸੱਚੀ ਬਾਈ? ਬਾਈ ਉਹ ਢਿੱਡ ਵਾਲਾ ਵੀ ਦਿਖਾਦਾ, ਜਿਹੜਾ ਜ਼ਿਆਦਾ ਗੂੜਾ ਢਿੱਡ ਆ, ਗੂੜੇ ਢਿੱਡ ਵਾਲਾ। ਨੀਲਾ ਕੱਢੀ, ਨੀਲਾ ਵੀ ਕੱਢਣਾ ਬਾਅਦ ਚ, ਗੂੜੇ ਢਿੱਡ ਵਾਲਾ। ਓਕੇ ਬਾਈ, ਯਾਰ ਰੱਤਾ ਦਿਖਾਈ ਪਹਿਲਾਂ। ਹਾਂ, ਇਹ ਵੀ ਬਾਈ, ਇਹ ਵੀ ਇਹਨਾਂ ਚੋਂ।
ਇਹਦੀ ਪੱਠੀ ਹੈ ਜਿਹੜੀ ਚੀਨੀ ਦੋ ਬਾਂਗੀ ਜਿੱਤੀ ਹੈ ਜੀ।
ਇਹਦੀ ਪੱਠੀ ਹੈ, ਦੋ ਬਾਜੀਆਂ ਜਿੱਤੀ ਜਿਹੜੀ ਕਾਲੀ ਚੀਨੀ।
ਅੱਛਾ, ਇਹ ਆਪ ਬੰਦ ਸੀ ਬਾਈ? ਇਹ ਬੰਦ ਕਰ ਲਈ ਸੀਗੀ ਰੰਗ ਕਰਕੇ ਬਾਈ?
ਇਹ ਤਾਂ ਛੱਡੀ ਨਹੀਂ ਜੀ, ਕੁਦਰਤੀ ਕੱਢੀ ਇਹ।
ਅੱਛਾ, ਕੁਦਰਤੀ ਕੱਢੀ ਮਤਲਬ।
ਹਾਂ ਹਾਂਜੀ ਹਾਂਜੀ,
ਮੰਨੂ ਹੀ ਹੈ ਜੀ ਲਾਲ ਰੱਤੀ।
ਅੱਛਾ, ਲਾਲ ਰੱਤੀ ਹੈ। ਇਹ ਕਿਹੜੇ ਨੇ ਕੱਢੀ ਬਾਈ ਕਬੂਤਰਾਂ ਨੇ? ਲਾਲ ਚੀਨੇ ਨੇ?
ਇਹ ਲਾਲ ਚੀਨਿਆਂ ਨੇ
ਲਾਲ ਚੀਨੇ। ਪੱਲਾ ਖੋਲੀ ਬਾਈ। ਪੂਛ ਚਿੱਟੀ ਹੈ ਬਾਈ ਇਹਦੀ, ਹੈ ਨਾ?
ਜਮਾਂ ਚਿੱਟੀ ਹੈ,
ਹੂੰ, ਪੂਛ ਵੀ, ਪੂਛ ਜਮਾਂ ਚਿੱਟੀ ਬਾਈ, ਹੈ ਨਾ? ਜਮਾਂ ਚਿੱਟੀ ਪੂਛ ਹੈ ਬਾਈ, ਹੈ ਨਾ?
ਮਾੜਾ ਮੋਟਾ ਕੋਈ ਇੱਕ ਅੱਧਾ ਹੋਊਗਾ।
ਹਾਂ,
ਇਹ ਵੱਡੀ ਹੋ ਕੇ ਜਮਾਂ ਹੀ ਚਿੱਟੀ ਕਰ ਜੂ ਪੂਛ।
ਓਕੇ। ਇਹ ਡਾਈ ਬਾਈ ਘਰੇ ਬਾਜੀ ਨਹੀਂ ਛੱਡੀ ਹੈ।
ਬਹੁਤ ਉੱਡੀ ਹੈ ਜੀ ਘਰੇ। ਹਾਂਜੀ, ਗਰਮੀ 'ਚ ਦਿਨ ਛਪਾ ਨਹੀਂ ਸੀ, ਫਿਰ ਛਪ ਰੱਖ ਲਈ ਮੈਂ।
ਅੱਛਾ,
ਇਹ ਮੈਂ ਆਖਿਆ ਗਵਾ ਦਾਂਗੇ ਯਾਰ।
ਹੂੰ, ਰੰਗ ਸੋਹਣਾ।
ਗੱਗੂ ਤਾਂ ਇਹ ਬਾਜੀ ਛੱਡ ਕੇ, ਮੈਂ ਕਿਹਾ ਮਸਾਂ ਕੱਢੀ ਹੈ, ਧੰਨੇ ਵਾਲਿਆਂ ਵਰਗੀ ਹੈ।
ਹਾਂ, ਰੰਗ ਸੋਹਣਾ ਹੈ।
ਮੈਂ ਕਿਹਾ ਹਾਂ, ਬਹੁਤ।
ਹਾਂ ਹਾਂ, ਨਹੀਂ ਗੁੱਡ।
ਸਾਡੇ ਕੋਲ ਪਹਿਲਾਂ ਜਦੋਂ ਮੈਨੂੰ ਉਦੋਂ ਸ਼ੌਂਕ ਨਹੀਂ ਸੀ, ਉਦੋਂ ਪੁੰਨੂ ਵਾਲੇ ਇਹੋ ਜਿਹੇ ਬਾਹਲੇ ਕੱਢਦੇ ਸੀ,
ਹਾਂ, ਓਕੇ। ਅੱਛਾ, ਪਹਿਲਾਂ ਬਾਲੇ ਕੱਢਦੀ ਰੰਗ ਇਦਾਂ।
ਬਹੁਤ ਕੱਢਦੇ ਸੀ ਜੀ।
ਅੱਛਾ,
ਉਹ ਫਿਰ ਮਗਰੋਂ ਹੌਲੀ ਹੌਲੀ ਇਹ ਪਿੱਛੇ ਪੁੱਛੇ ਤੇ ਕਿਤੇ ਪਹਿਲਾਂ।
ਪਿੱਛੇ ਲੈ ਜਾਂਦੇ ਬਾਈ, ਲੈ ਜਾਂਦੇ ਪਿੱਛੇ, ਇਹ ਲੈ ਜਾਂਦੇ ਆ।
ਹਾਂ,
ਹੂੰ।
ਆਹ ਜਿਹੜੀ ਭੋਲੀ ਸੀ ਉੱਡੀ ਆਪਣੀ ਬਾਜ਼ੀਆਂ।
ਇਹ ਆਪ ਭੋਲੀ ਹੈ ਬਾਈ, ਇਹ ਭੋਲੀ ਆਪ?
ਲੋਕੀ ਰਾਜ ਰਾਜ
ਨਹੀਂ ਨਹੀਂ, ਉਹਦੇ ਉਹਨਾਂ ਦੇ ਗਾਂਹ ਪੁੱਤ ਹੈ।
ਅੱਛਾ, ਉਹਦਾ ਖਾਨਦਾਨ ਆ ਇਹ
ਆਹ ਲੋਕੀ ਰਾਜਨ ਰਾਜਨ ਕਰੀ ਜਾਂਦੇ ਆ ਜੀ,
ਹੈ। ਲੋਕੀ ਐਵੇਂ ਰਾਜਨ ਕਰੀ। ਆਹ ਰਾਜਨ ਹੈ, ਆਹ ਰਾਜਨ ਆ।
ਇੱਥੋਂ ਬਣੇ ਆ ਸਾਰੇ ਜੀ।
ਕਿਉਂ ਬਾਈ? ਆਹ ਹੈ ਬਾਈ ਰਾਜਨ ਜੀ। ਬਾਈ ਖੋਲੇ ਬਾਈ ਪੱਲਾ ਦਾ।
ਆਹ ਰਾਜਨਾ ਬਾਈ,
ਬੜੇ ਭੈੜੇ ਜੀ ਡਾਮ ਤਾਂ ਬਹੁਤ ਭੈੜੀ ਇਹਨਾਂ ਦੀ ਡਾਮ,
ਆਹ ਰਾਜਨਾ ਬਾਈ ਜੀ।
ਨਾ ਘੜੀ ਲਵਾਉਣ ਜੀ ਇਹ।
ਅੱਛਾ, ਮਤਲਬ ਐ ਮਤਲਬ ਲੋੜ ਨਹੀਂ ਪੈਂਦੀ ਦੱਸਣ ਦੀ ਹੈ।
ਨਾ ਨਾ, ਮੇਰੇ ਕੋਲੇ ਕੋਈ ਕਬੂਤਰ ਵੀ ਨਹੀਂ ਜੀ ਘੜੀ ਲਵਾਉਣ ਵਾਲਾ, ਮੈਂ ਬੱਚੇ ਨਹੀਂ ਕਢਾਉਂਦਾ ਉਹਦੇ।
ਅੱਛਾ, ਉਹਨੂੰ ਮਤਲਬ ਪਾਸੇ ਹੀ ਕਰ ਦੇਣਾ, ਰਿਜੈਕਟ ਆ ਮਤਲਬ ਜੇ ਕੋਈ ਹੋਊਗਾ ਤਾਂ।
ਉਹ ਹੁਣ ਪਤਾ ਕੀ ਹੈ ਜੀ, ਉਮਰ ਦੇ ਹਿਸਾਬ ਨਾਲ ਜੀ, ਹੁਣ ਐਵੇਂ ਮੇਰੇ ਵਰਗੇ ਨਾਲ ਵਿਖਾ ਕਬੂਤਰ, ਐਵੇਂ ਤਾਂ ਬੂਥਾ ਚੱਕੀ ਰੱਖੀਏ।
ਹਾਂ ਹਾਂ, ਉਹ ਵੀ ਹੁਣ ਉਮਰ ਦੇ ਹਿਸਾਬ ਨਾਲ ਬਾਈ ਕਿੱਥੇ।
ਹਾਂ, ਕਬੂਤਰ ਨਹੀਂ, ਬਾਕੀ ਕਬੂਤਰ ਪੱਧਰ ਹੀ, ਜਿੰਨਾ ਪੱਧਰ ਹੋਊਗਾ ਨਾ ਜੀ ਉਨਾ ਹੀ ਚੰਗਾ।
ਹਾਂ ਹਾਂ, ਸਹੀ ਆ ਬਾਈ। ਓਕੇ, ਅਗਲਾ ਆ ਜਾਵੇ ਗੱਗੂ।
ਆਹ ਕਬੂਤਰੀ ਤਿੰਨ ਬਾਜ਼ੀਆਂ ਜਿੱਤੀ ਪਿਛਲੀ ਵਾਰੀ।
ਪਿਛਲੇ ਸਾਲ
ਪਿਛਲੇ ਸਾਲ ਹਾਂਜੀ ਬਹੁਤ ਉੱਡੀ ਜੀ ਇਹ।
ਲੱਖ ਤੇ ਬਾਈ।
ਇਹ ਵੀ ਆਪ ਹੀ ਸਾਂਭ ਸਾਂਭ ਕੇ ਨੇ। ਕਬੂਤਰੀ ਤਕੜੀ ਸੀ ਜਿਹੜੀ ਇਹਦੇ ਧੱਕਾ ਚੱਲਦੀ ਰਹੀ।
ਠੀਕ ਹੈ, ਬੱਲਾ ਤੇ ਇਹ ਇਸ ਸਾਲ ਨਹੀਂ ਛੱਡੀ ਫਿਰ?
ਨਹੀਂ, ਇਹ ਬੱਚਿਆਂ ਦੇ ਲਾਲੀ ਸੀਗੀ,
ਨਹੀਂ, ਗਵਾ ਲਈ ਸੀ ਐਤਕੀ, ਬਚ ਗਿਆ ਇਹ।
ਅੱਛਾ ਬੱਚ।
ਇਹ ਘਰੇ ਕੱਢਤੀ ਸੀਗੀ ਤੇ ਮੁੜ ਕੇ ਬੈਠੀ ਨਹੀਂ।
ਹਾਂ ਹਾਂ
ਉਹ ਜੋ ਬਾਹਲੇ ਲੋਕਾਂ ਦੇ ਕਬੂਤਰ ਭੱਜੇ ਆਈ, ਉਹਦੇ
ਹਾਂ
ਉਹਦੇ ਵੀ ਨਾਲ ਹੀ ਸੀ।
ਨਾਲ ਦੇ ਪਿੰਡ ਜਾਵੜੀ।
ਹਾਂ
ਅਗਲੇ ਦਿਨ ਰਾਤ ਉਹਦੇ ਵੇਖ ਲਓ ਬੰਦ ਪਈ ਦੋ ਦੂਜੀ ਦਾ ਜੀ, ਨਾਲ ਦੇ ਪਿੰਡ ਬੈਠੀ ਨਹੀਂ, ਤੇ ਅਗਲੇ ਦਿਨ ਭਾਗ ਲਿਆਏ ਅਸੀਂ।
ਹਾਂ, ਓਕੇ। ਅੱਛਾ, ਉੱਥੋਂ ਬਿਠਾ ਕੇ ਲਿਆਏ ਹੈ, ਬਚ ਗਈ। ਉਧਰ ਫੜਿਓ ਜੀ ਆਪਣੇ ਬਾਈ ਦੇ ਦੂਜੇ ਨਾਲ।
ਆਹ ਇੱਕ ਮਗਰੋਂ ਜਿਵੇਂ ਜਿਵੇਂ ਵੱਡੇ ਹੋ ਜਾਂਦੇ ਨਾ, ਉਹ ਲੱਪੇ ਜਿਹੇ ਕੱਢ ਜਾਂਦੇ।
ਹੂੰ
ਕਾਲਾ ਜਾਂ ਲਾਲ ਇਹ।
ਹੂੰ ਹੂੰ ਗੁੱਡ। ਓਕੇ ਬਾਈ,
ਇਹ ਵੀ ਵੱਡਾ ਚੀਨਾ ਬਹੁਤ ਉੱਡਿਆ ਜੀ ਇਹ ਵੀ।
ਇਹ ਹੈ ਜੀ ਬਾਈ ਬੰਤ ਦੇ ਘਰ ਦਾ ਖਜ਼ਾਨਾ ਹੈ। ਇਹਦਾ ਹੀ ਮਾੜਾ ਪੰਜਾ ਦਿਖਾ ਦੀ ਬਾਈ। ਹੁਣ ਆਪਾਂ
ਪੰਜੇ ਤਾਂ ਭੈੜੇ ਹੀ ਆ ਜੀ ਇਹਨਾਂ ਦੇ।
ਭੇੜੇ ਆ ਬਾਈ, ਭੇੜੇ ਆ, ਭੇੜੇ ਦਿਖਦੇ ਆ ਬਾਈ। ਸਰਿੰਜਾਂ ਵਰਗੀ ਆ। ਹਾਂ, ਇਹ ਡੱਕੇ ਬਾਈ ਇਹਦੇ ਡੱਕਿਆਂ ਤੋਂ ਸ਼ੁਰੂ ਕਰੀਏ, ਡੱਕਿਆਂ ਤੋਂ ਸ਼ੁਰੂ ਕਰੀਏ ਬਾਈ, ਡੱਕਿਆਂ ਤੋਂ ਸ਼ੁਰੂ ਕਰੀਏ, ਡੱਕਿਆਂ ਤੋਂ ਸ਼ੁਰੂ ਕਰੀਏ।
ਹਾਂਜੀ,
ਇਹ ਡੱਕੇ ਬਈ, ਡੱਕੇ ਬਹੁਤ ਘੱਟ ਆ ਬਾਈ।
ਇਹ ਕੱਢ ਜਾਂਦੇ ਜੀ ਕੋਈ।
ਮੈਨੂੰ ਲੱਗਦਾ ਤੁਹਾਡੇ ਕੋਲ ਹੈਗੇ 5-7 ਹੋਣੇ ਆ ਜੇ ਹੋਏ ਤਾਂ।
ਨਹੀਂ, ਸਾਡੇ ਕੋਲ ਕੱਢਦੇ ਜੀ, ਜਿਵੇਂ ਹੁਣ ਕੋਈ ਲੈ ਲੂ ਜਾਂਦੇ ਜਾਂ ਕੋਈ ਮਰ ਮੁਰ ਜਾਂਦੇ ਵਿੱਚ ਹੈਗੇ ਜੀ।
ਇਹਦਾ ਕੱਢ ਦੇ ਡੱਕੇ ਹੈ। ਓਕੇ ਬਾਈ, ਹੁਣ ਇਹਦੀ ਅੱਖ ਦਿਖਾਈ। ਇਹ ਰੰਗ ਵੱਖਰਾ ਹੀ ਆ ਬਾਈ ਬੜਾ ਬਾਈ, ਚੁੰਝ ਦੇਖਣਾ।
ਇਹ ਇਹੋ ਜਿਹੇ ਕੱਢਦੇ ਜੀ ਡੱਬੇ।
ਹਾਂ, ਡੱਬੇ ਬਹੁਤ ਸੋਹਣਾ ਰੰਗ ਆ ਬਾਈ। ਹਾਂ, ਇਹ ਵੀ ਬਾਈ ਪੰਨੂ ਵਾਲੇ ਕਬੂਤਰ ਬਾਈ ਬੰਤ ਦੇ ਘਰ। ਤੇ ਬਾਈ ਖੋਲੀ ਪੱਲਾ ਦਾ ਉੱਤੋਂ ਡੱਬਾ ਬਾਈ ਪੂਰਾ ਹੀ ਹੈ ਨਾ, ਡਿਫਰੈਂਟ ਜਿਹਾ ਡੱਬਾ ਬਾਈ ਇਹਦਾ ਹਨਾ, ਖਾਕੀ ਕਾਲਾ ਜਾਂ ਮਿਕਸ ਜਾਂ ਚਿੱਟਾ ਜਿਹਾ ਹਨਾ।
ਹਾਂਜੀ,
ਇਹ ਬਾਈ ਡਾਈ ਆ ਵਾ?
ਇਹ ਤਾਂ ਬਹੁਤ ਉੱਡੀਆਂ ਜੀ।
ਅੱਛਾ, ਘਰੇ ਡਾਈ ਹੈ।
ਇਹ ਤਾਂ ਰੱਖੀਆਂ ਜੀ ਬੱਚਿਆਂ।
ਅੱਛਾ, ਬੰਦ ਹੀ ਕਰ ਦਿੰਦੀ ਹੈ ਨਾ। ਥੋੜਾ ਜਿਹਾ ਬੰਤ ਬਾਈ ਪਿੱਛੇ ਨੂੰ ਹੋ ਜਾਓ ਇਹਨੂੰ, ਅਸੀਂ ਥੋੜਾ ਜਿਹਾ ਪਿੱਛੇ ਪਿੰਜਰੇ ਵਾਲੇ ਪਾਸੇ ਨੂੰ ਹੋ ਜਾਓ। ਹਾਂ, ਗੁੱਡ। ਅਗਲਾ ਜੀ
ਆ ਵੀ ਉਹਨਾਂ ਲਾਲ ਸਿਰਿਆਂ ਦਾ ਭਰਾ ਜੀ।
ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀਗਾ, ਜਿੱਥੇ ਗੁੱਗੂ ਬੋਲਿਆ ਸੀਗਾ ਕੋਈ ਲੋਕ ਪੰਨੂ ਵਾਲੇ ਪੰਨੂ ਵਾਲੇ ਕਹਿੰਦੇ ਆਹ ਪੰਨੂ ਵਾਲੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਗੁੱਡ, ਠੀਕ ਹੈ। ਗੁੱਗੂ, ਆਹ ਦਿਖਾਤਾ ਜਿਹੜਾ ਕਬੂਤਰ ਇਧਰੋਂ ਆਏ ਨੂੰ ਜਾ ਰਿਹਾ ਢਿੱਡ ਵਾਲਾ, ਉੱਪਰ ਉੱਪਰ ਉੱਪਰ, ਇਹ ਆਏ ਨੂੰ ਜਾ ਰਿਹਾ ਉੱਪਰ, ਮੂਹਰੇ ਬੈਠਾ, ਮੂਹਰੇ, ਨਹੀਂ ਨਹੀਂ ਨਹੀਂ, ਮੂਹਰੇ ਬੈਠਾ, ਮੂਹਰੇ, ਬਿਲਕੁਲ ਮੂਹਰੇ, ਇੱਧਰ ਨੂੰ ਗਿਆ ਹੁਣ, ਉਹਦੇ ਕੋਲੇ ਗਿਆ, ਉਹਦੇ ਕੋਲੇ। ਇਹ ਨਾ ਨਾ ਨਾ, ਇੱਧਰ ਇੱਧਰ, ਇੱਧਰਲੇ ਖੂੰਜੇ ਚ, ਇੱਧਰਲੇ ਖੂੰਜੇ ਚ, ਇੱਧਰਲੇ ਆਹ ਵਾਲਾ। ਇਹ ਦਿਖਾਇਆ ਕਿ ਨਹੀਂ ਪਹਿਲਾਂ? ਨਹੀਂ ਦਿਖਾਇਆ? ਓਕੇ, ਪਹਿਲਾਂ ਆਹ ਦਿਖਾਇਓ ਬਾਈ ਜੀ, ਆਹ ਜਿਹੜਾ ਤੁਹਾਡੇ ਹੱਥ 'ਚ ਆ।
ਇਹ ਵੀ ਲਾਲ ਸਿਰਿਆਂ ਦਾ ਭਰਾ ਜੀ, ਖੱਟੀਆਂ ਦਾ।
ਓਕੇ।
ਜਿਹੜੀ ਭੋਲੀ ਸੀ ਉਹਦੀ ਨਸਲ ਚੋਂ।
ਭੋਲੀ ਵਾਲੀ ਨਸਲ ਚੋਂ ਆ। ਓਕੇ ਬਾਈ, ਇਹਨੂੰ ਉੱਪਰੋਂ ਉੱਪਰੋਂ ਖੋਲੇ ਬਾਈ ਪੱਲਾ ਇਹਦਾ ਮਾੜਾ ਜਿਹਾ।
ਉਹ ਇਹਨਾਂ ਨਾਲ ਦੇ ਲੈ ਗਿਆ ਸੀ ਨਾ ਰਾਜਨ ਉਦੋਂ।
ਅੱਛਾ, ਇਹਨਾਂ ਦੇ ਨਾਲ ਦੇ ਲੈ ਗਏ ਸੀ?
ਇਹ ਹਾਂ, ਇਹਨਾਂ ਚੋਂ ਲੈ ਗਏ।
ਓਕੇ।
ਸ਼ੇਰਿਆਂ ਚੋਂ ਕਬੂਤਰੀ ਲੈ ਗਏ ਚਿੱਟੀਆਂ ਵਾਲੀ ਤੇ ਖੱਟੀਆਂ ਵਾਲੇ ਚੋਂ ਕਬੂਤਰ ਲੈ ਗਏ।
ਹਾਂ। ਓਕੇ।
ਉਦੋਂ ਇੰਨਾ ਪਤਾ ਹੀ ਨਹੀਂ ਸੀ, ਉਦੋਂ ਯਾਰ ਕਬੂਤਰਾਂ ਦੀ ਕਦਰ ਹੈ ਨਹੀਂ ਸੀ।
ਹਾਂ ਹਾਂ।
ਉਦੋਂ ਜਦੋਂ ਬਾਜ਼ੀਆਂ ਜਿੱਤ ਕੇ ਫੇਰ ਭੈਣ ਪਤਾ ਲੱਗਿਆ ਵੀ ਆਪਾਂ ਤਾਂ ਕਬੂਤਰ।